ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸੁਖਬੀਰ ਬਾਦਲ ਤੇ ਸੁਖਦੇਵ ਢੀਂਡਸਾ ਨੂੰ ਵੀਲ ਚੇਅਰ ਤੇ ਹੋਣ ਕਰਕੇ ਇੱਕ ਇਹ ਸਜ਼ਾ ਲੱਗੀ ਹੈ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਪਰ ਆਪਾਂ ਕੁਝ ਬੇਨਤੀਆਂ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਤੁਸੀਂ ਸਾਰਿਆਂ ਨੇ ਵੇਖਿਆ ਕਿ ਜੋ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ, ਸੇਵਾਦਾਰ ਵਾਲਾ ਚੋਲਾ ਤੇ ਗਲ 'ਚ ਤਖਤੀ ਪਾ ਕੇ, ਹੱਥ 'ਚ ਬਰਛਾ ਫੜ ਕੇ ਘੰਟਾ ਘਰ ਡਿਉਢੀ ਦੇ ਬਾਹਰ ਇੱਕ ਘੰਟੇ ਦੇ ਲਈ ਸੇਵਾ ਕਰਨੀ ਹੈ। ਇਸੇ ਤਰ੍ਹਾਂ ਦੋ ਦਿਨ ਤਖਤ ਕੇਸਗੜ੍ਹ ਸਾਹਿਬ ਵਿਖੇ, ਦੋ ਦਿਨ ਤਖਤ ਦਮਦਮਾ ਸਾਹਿਬ ਵਿਖੇ, ਦੋ ਦਿਨ ਸ੍ਰੀ ਮੁਕਤਸਰ ਸਾਹਿਬ ਅਤੇ ਦੋ ਦਿਨ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਸੇਵਾ ਲਗਾਈ ਗਈ ਹੈ। ਤੇ ਅਸਲ ਦੇ ਵਿੱਚ ਹੁਣ ਇਹ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਹੈ ਵੀ ਜਿਹੜੇ ਲੋਕ ਕਦੇ ਸਰਕਾਰ ਚਲਾਉਂਦੇ ਸੀ, ਸਿਸਟਮ ਨੂੰ ਚਲਾਉਂਦੇ ਸੀ, ਉਹ ਲੋਕ ਘੁੱਟਣਿਆਂ ਤੇ ਆ ਗਏ ਤੇ ਅੱਜ ਉਹ ਲੋਕ ਸੇਵਾ ਲਈ ਆ ਗਏ। ਮੈਂ ਬੇਨਤੀ ਕਰਾਂ, ਸੇਵਾ ਵੀ ਕਿਹੜੀ ਲਾਈ? ਸੇਵਾ ਵੀ ਇੱਕ ਘੰਟਾ ਹੱਥ 'ਚ ਬਰਛਾ ਫੜ ਕੇ, ਇੱਕ ਘੰਟਾ, ਬੜੀ ਬੜੀ ਵੱਡੀ ਸੇਵਾ ਲਾਤੀ। ਤੇ ਸਾਧ ਸੰਗਤ, ਤੇ ਘੰਟੇ ਦੇ ਲਈ ਸੇਵਾ ਕਰਨੀ ਹੈ, ਉਹ ਬਰਛਾ ਫੜ ਕੇ ਝਾੜੂ ਦੀ ਸੇਵਾ, ਚਲੋ ਕੋਈ ਗੱਲ ਨਹੀਂ, ਵੀਲ ਚੇਅਰ ਤੇ ਨੇ, ਕੋਈ ਗੱਲ ਨਹੀਂ, ਤੇ ਬੈਠੇ ਬੈਠੇ ਸੰਗਤ ਦੇ ਜੂਠੇ ਬਰਤਨ ਫੜ ਸਕਦੇ ਆ, ਮਨ ਚੋਂ ਮੈਲ ਨਿਕਲੇ ਭੁਰਾ। ਤੇ ਸਾਧ ਸੰਗਤ, ਬੈਠੇ ਬੈਠੇ ਸੇਵਾ ਸਕਦੇ ਆ, ਸੰਗਤ ਦੇ ਜੂਠੇ ਬਰਤਨ ਫੜ ਸਕਦੇ ਆ, ਮਾਂਜ ਸਕਦੇ ਆ। ਤੇ ਸਾਧ ਸੰਗਤ, ਕਿੰਨੀਆਂ ਹੋਰ ਸੇਵਾਵਾਂ ਨੇ, ਪਰ ਨਹੀਂ, ਕੀ ਸੇਵਾ ਦਿੱਤੀ? ਬਸ ਬਰਛਾ ਫੜ ਕੇ ਬੈਠਣਾ ਤੇ ਨਾਲ ਦੇ ਉਹਨੂੰ ਬਰਛਾ ਫੜ ਕੇ ਸੇਵਾ ਕਰਨ ਦੇ ਦੇਣਗੇ। ਚਲੋ ਮੈਂ ਇਸ ਗੱਲ ਦੇ ਨਾਲ ਸਹਿਮਤ, ਜੋ ਅਕਾਲ ਤਖਤ ਸਾਹਿਬ ਨੇ ਫੈਸਲਾ ਕੀਤਾ, ਸਿੰਘ ਸਾਹਿਬਾਨ ਨੇ ਫੈਸਲਾ ਕੀਤਾ, ਆਪਾਂ ਉਹਦੇ ਤੇ ਤਰਕ ਨਹੀਂ ਕਰਦੇ। ਪਰ ਸਾਧ ਸੰਗਤ, ਇੱਕ ਗੱਲ ਮੈਂ ਇੱਥੇ ਜ਼ਰੂਰ ਵੀ ਜਿਨ੍ਹਾਂ ਨੇ ਆਪਣੇ ਰਾਜ ਦੇ ਵਿੱਚ ਚੰਮਦੀਆਂ ਚਲਾਈਆਂ ਤੇ ਸਾਧ ਸੰਗਤ ਅੱਜ ਉਹਨਾਂ ਦਾ ਕੀ ਹਾਲ ਹੈ, ਸਾਨੂੰ ਸਿੱਖਿਆ ਲੈ ਲੈਣੀ ਚਾਹੀਦੀ ਹੈ। ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਅਧਿਕਾਰੀ ਜਿਹੜਾ ਕੋਈ ਵੀ ਹੈ, ਸਮਾਂ ਜਦੋਂ ਆਪਣੀ ਹੇਰ ਫੇਰ ਕਰਦਾ ਹੈ, ਸਮਾਂ ਜਦੋਂ ਬਦਲਦਾ ਹੈ, ਤੇ ਯਾਦ ਰੱਖਿਓ ਵੱਡੇ ਵੱਡਿਆਂ ਨੂੰ ਜਿਹੜਾ ਹੈ ਉਹ ਸੇਵਾਦਾਰ ਬਣਨਾ ਪੈ ਜਾਂਦਾ, ਕਈਆਂ ਨੂੰ ਤੇ ਸੇਵਾਦਾਰ ਬਣਨ ਦਾ ਮੌਕਾ ਵੀ ਨਹੀਂ ਮਿਲਦਾ। ਸਾਧ ਸੰਗਤ, ਜਿਹੜੇ ਲੋਕਾਂ ਨੇ ਆਪਣੇ ਹੱਥਾਂ ਨਾਲ ਪਤਾ ਨਹੀਂ ਕਿੰਨੇ ਕੁ ਫੀਤੇ ਕੱਟ ਕੇ ਉਦਘਾਟਨ ਕੀਤੇ ਤੇ ਅੱਜ ਉਹ ਸੰਗਤ ਦੀ ਸੇਵਾ ਕਰਨਗੇ। ਬਹੁਤ ਵੱਡੀ ਹਸਤੀ ਦੇ ਮਾਲਕ ਸੀ, ਪਰ ਅੱਜ ਉਹ ਸੰਗਤ ਦੀ ਸੇਵਾ ਕਰਨਗੇ। ਪਹਿਲਾਂ ਵੀ ਸੇਵਾ ਕਰ ਸਕਦੇ ਸੀ, ਕਲਮ ਉਹਨਾਂ ਦੇ ਹੱਥ ਦੇ ਵਿੱਚ ਸੀ, ਪਰ ਅੱਜ ਅੱਜ ਦੂਜੇ ਲੋਟ ਸੇਵਾਦਾਰਾਂ ਵਾਂਗੂ ਸੇਵਾ ਕਰਨਗੇ। ਪਰ ਮੈਂ ਬੇਨਤੀ ਤਾਂ ਕਰਕੇ ਕਰ ਰਿਹਾ ਸਾਂ, ਸਿੱਖਿਆ ਲੈਣੀ ਚਾਹੀਦੀ ਹੈ ਸਾਨੂੰ ਕਿ ਯਾਦ ਰੱਖਿਓ ਵੀ ਆਪਣਾ ਕੰਮ ਇਮਾਨਦਾਰੀ ਨਾਲ ਕਰੋ, ਜਦੋਂ ਸਮਾਂ ਆਇਆ ਤੇ ਉਹ ਸਮੇਂ ਦੇ ਵਿੱਚ ਸਾਨੂੰ ਫਲ ਮਿਲਣਾ, ਚਾਹੇ ਚੰਗਾ, ਜੇ ਚੰਗੇ ਕਰਮ ਕਰਾਂਗੇ ਚੰਗਾ ਮਿਲੇਗਾ, ਜੇ ਮੰਦੇ ਕਰਾਂਗੇ ਤੇ ਮੰਦਾ ਫਲ ਮਿ ਤੇ ਸਮਾਂ ਜਦੋਂ ਆਉਂਦਾ ਹੈ ਨਾ, ਫਿਰ ਉਹ ਲਿਹਾਜ਼ ਨਹੀਂ ਕਰਦਾ ਚੰਗੇ ਮਾੜੇ ਦੀ, ਫਿਰ ਉਹ ਸਾਰਾ ਕੁਝ ਉਹ ਕਰ ਦਿੰਦਾ। ਅੱਜ ਮਨ ਨੂੰ ਬੜਾ ਇਦਾਂ ਲੱਗਿਆ ਕਿ ਜਿਹੜੇ ਲੋਕਾਂ ਦੇ ਰਾਜ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਨਾਂ ਲੋਕਾਂ ਨੇ ਮਾਫੀ ਮੰਗ ਲਈ, ਪਰ ਅਸਲ ਜਿਹੜੇ ਦੋਸ਼ੀ ਸੀ, ਚਲੋ ਹੁਣ ਕਈ ਕਹਿੰਦੇ ਵੀ ਆਪ ਹੀ ਦੋਸ਼ੀ ਨੇ, ਚਲੋ ਜਿਵੇਂ ਵੀ ਨੇ, ਆਪਾਂ ਮੰਨਦੇ ਜਿਵੇਂ ਵੀ ਨੇ, ਉਹੀ ਫੈਸਲਾ ਜੇ ਉਸ ਵਕਤ ਕਰ ਲੈਂਦੇ ਨਾ, ਤਾਂ ਸ਼ਾਇਦ ਇਹ ਨੌਬਤ ਨਾ ਆਉਂਦੀ, ਸ਼ਾਇਦ ਗੁਰੂ ਦੀ ਬੇਅਦਬੀ ਵੀ ਨਾ ਹੁੰਦੀ। ਤੇ ਮੈਂ ਮੇਰਾ ਮੰਨਣਾ ਇਹ ਵੇ, ਸਾਧ ਸੰਗਤ, ਸਮਾਂ ਬਹੁਤ ਸਮਰੱਥ ਹੈ, ਹਜੇ ਤਾਂ ਬਹੁਤ ਕੁਝ ਹੋਣਾ ਹੈ। ਤੇ ਪਿਆਰਿਓ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਜਿਹੜੀ ਉਹਨਾਂ ਨੂੰ ਸੇਵਾ ਲੱਗੀ, ਬਸ ਉਹਨੂੰ ਤਨ ਮਨ ਨਾਲ ਨਿਭਾਉਣ ਤੇ ਗੁਰੂ ਤੋਂ ਮਾਫੀ ਮੰਗਣ ਹੈ। ਜੇ ਗੁਰੂ ਨੇ ਰਹਿਮਤ ਕੀਤੀ, ਦਇਆ ਆ ਗਈ, ਤੇ ਸਤਿਗੁਰੂ ਮਾਫ ਕਰ ਦੇਣ। ਵਾਹਿਗੁਰੂ ਜੀ ਕਾ।